ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਿਵੇਂ ਤੁਹਾਨੂੰ ਪਤਾ ਹੁਣ ਅੱਗੇ ਗਰਮੀਆਂ ਦਾ ਸੀਜ਼ਨ ਸ਼ੁਰੂ ਹੋਏ ਚੁੱਕਿਆ ਲਗਭਗ, ਤੇ ਗਰਮੀਆਂ ਦੇ ਸੀਜ਼ਨ ਸ਼ੁਰੂ ਹੁੰਦੇ ਹੀ ਆਪਾਂ ਤੁਹਾਡੇ ਲਈ ਹੁਣ ਗਰਮੀ ਵਾਲੇ ਕੱਪੜੇ ਜੈਂਟਸ ਦੇ ਲੋਅਰਾਂ ਟੀ-ਸ਼ਰਟਾਂ ਉਹ ਤੁਹਾਨੂੰ ਦਿਖਾਉਂਦੇ ਆ। ਅੱਜ ਆਪਾਂ ਪਹੁੰਚੇ ਆ ਜੀ ਸ਼ਹਿਰ ਖੰਨੇ ਦੇ ਕੋਲ ਪੈਂਦੀ ਦੁਕਾਨ ਇਹ ਜੀ ਆਰ ਏ ਫੈਸ਼ਨ ਸਟੋਰ ਤੇ। ਤੇ ਇੱਥੇ ਗਰਮੀਆਂ ਦਾ ਸਟੱਫ ਬਹੁਤ ਸੋਹਣਾ ਆ ਗਿਆ ਤੇ ਆਪਾਂ ਦਿਖਾਉਂਦੇ ਆ ਹੁਣ ਤੁਹਾਨੂੰ ਸਾਰੀ ਆ ਉਹ ਲੋਅਰਾਂ ਟੀ-ਸ਼ਰਟਾਂ ਗਰਮੀ ਵਾਲੀ ਆ। ਤੇ ਚਲੋ ਜੀ ਆਜੋ ਦਿਖਾਈਏ ਫਿਰ ਤੁਹਾਨੂੰ। ਤੇ ਲਓ ਜੀ, ਆਹ ਦੇਖੋ ਗਰਮੀ ਵਾਲੀ ਆ ਟੀ-ਸ਼ਰਟ ਆ, ਇਹ ਤੁਹਾਨੂੰ ਦਿਖਾਉਂਦੇ ਆ ਹੁਣ ਕੱਲਾ ਕੱਲਾ ਕਲਰ ਕੰਬੀਨੇਸ਼ਨ ਵੀ ਇਹਦਾ, ਤੇ ਬਾਕੀ ਪੂਰੀ ਕੁਆਲਿਟੀ ਵੀ ਵਧੀਆ ਮਿਲੂ ਤੁਹਾਨੂੰ। ਰੇਟ ਵੀ ਤੁਹਾਨੂੰ ਦੱਸਦੇ ਆ, ਵੀਡੀਓ ਨਾਲ ਬਣੇ ਰਹੋ। ਦਿਖਾਇਓ ਬਾਈ ਜੀ। ਆਹ ਦੇਖੋ ਜੀ, ਆਹ ਬਲੈਕ ਕਲਰ 'ਚ ਉੱਤੇ ਸਨੇਕ ਜਿਹਾ ਬਣਿਆ ਹੋਇਆ, ਕਿੰਨਾ ਸੋਹਣਾ ਆਰਟੀਕਲ ਹੈ ਵੀ, ਬਹੁਤ ਸੋਹਣਾ। ਤੇ ਆਹ ਦੇਖੋ ਅੱਗੇ ਬਰਾਊਨ ਕਲਰ, ਇਹ ਤੇ ਵੀ ਬਹੁਤ ਵਧੀਆ ਪ੍ਰਿੰਟਿੰਗ ਹੋਈ ਹੋਈ, ਫੈਂਡੀ ਰੋਮਾ। ਆਹ ਰੈੱਡ ਕਲਰ 'ਚ ਕਈ ਰੈੱਡ ਕਲਰ ਪਾਉਣ ਦੇ ਸ਼ੌਕੀਨ ਹੁੰਦੇ ਨੇ। ਆਹ ਦੇਖੋ ਜੀ, ਪੰਜਾਬ ਵਾਲੀ ਆ, ਜਿਵੇਂ ਹੁੱਡੀ ਆ ਚੱਲੀ ਆ ਜੀ ਉੱਕਣ ਪੰਜਾਬ ਵਾਲੀ ਆ ਟੀ-ਸ਼ਰਟ ਆ, ਇੱਥੇ ਪੰਜਾਬ ਲਿਖਿਆ ਹੋਇਆ ਤੇ ਆਹ ਪੰਜਾਬ ਦਾ ਮੈਪ ਬਣਾ ਕੇ ਬਾਜੂ ਤੇ ਵੀ ਇਹਦੇ ਪੰਜਾਬ ਲਿਖਿਆ ਹੋਇਆ ਵੀ ਬਹੁਤ ਸੋਹਣੀ ਆ ਜੀ। ਕਲਰ ਤੁਹਾਨੂੰ ਹਰੇਕ ਮਿਲ ਜੂ, ਜਿਹੜਾ ਮਰਜ਼ੀ ਕਲਰ। ਤੇ ਆਹ ਦੇਖੋ, ਹੁਣ ਤੁਸੀਂ ਆਰਟੀਕਲ ਚੈੱਕ ਕਰੀ ਜਾਇਓ, ਜ਼ਿਆਦਾ ਹੁਣ ਤੁਹਾਨੂੰ ਕੀ ਦੱਸੀਏ ਇਹਨਾਂ ਬਾਰੇ, ਕੁਆਲਿਟੀ ਪੂਰੀ ਬੈਸਟ ਆ। ਅਗਲਾ ਦਿਖਾਓ ਜੀ। ਆਹ ਦੇਖੋ ਜੀ, ਰੰਗ ਵੀ ਚੈੱਕ ਕਰੀ ਚੱਲੋ ਤੇ ਪ੍ਰਿੰਟਿੰਗ ਵੀ ਚੈੱਕ ਕਰੀ ਚੱਲੋ, ਕੁਆਲਿਟੀ ਸਾਰੀਆਂ ਦੀ ਬਹੁਤ ਵਧੀਆ ਆ। ਐਡੀਡਾਸ ਇਹ ਵੀ ਦੇਖੋ, ਆਹ ਕਲਰ ਵੀ ਦੇਖੋ ਕਿੰਨਾ ਪਿਆਰਾ, ਇਹ ਵੀ ਬਹੁਤ ਵਧੀਆ ਕੁਆਲਿਟੀ। ਹੁਣ ਤੁਹਾਨੂੰ ਵੀਡੀਓ ਆਪਾਂ ਜ਼ਿਆਦਾ ਲੰਬੀ ਨਾ ਕਰਦੇ ਹੋਏ ਆਪਾਂ ਚੈੱਕ ਕਰਾਈ ਜਾਂਦੇ ਆ। ਆਹ ਰੈੱਡ ਕਲਰ ਚ ਆ ਗਈ ਜੀ। ਪ੍ਰਿੰਟ ਜਿਹੜੇ ਵੀ ਤੁਹਾਨੂੰ ਦਿਖਾਉਂਦੇ ਆ, ਦੇਖੋ ਸਾਰਿਆਂ ਦੇ ਅਲੱਗ-ਅਲੱਗ ਪ੍ਰਿੰਟ ਨੇ, ਹੋਰ ਵੀ ਹਲੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਕਲਰ ਜਿਹੜਾ ਮਰਜ਼ੀ ਲੈ ਲਓ। ਆ ਜੋਰਡਨ, ਇਹ ਵੀ ਕਲਰ ਗਰਮੀ ਵਾਲਾ ਬਹੁਤ ਸੋਹਣਾ। ਤੇ ਆਹ ਦੇਖੋ, ਆਹ ਪ੍ਰਿੰਟਿੰਗ ਵੀ ਬੜਾ ਟ੍ਰੈਂਡਿੰਗ ਜਿਹੇ 'ਚ ਚੱਲਿਆ ਤੀ ਜੀ ਇਹ ਐਲ ਵੀ। ਆਹ ਦੇਖੋ ਬੈਕ ਤੋਂ ਵੀ, ਜਿਹੜਾ ਕਈ ਵਾਰ ਪਲੇਨ ਪਾਉਣ ਦਾ ਨਹੀਂ ਸ਼ੌਕੀਨ ਹੁੰਦਾ। ਆਹ ਵੀ ਬੜੀ ਸੋਹਣੀ ਕੁਆਲਿਟੀ, ਬੜਾ ਸੋਹਣਾ। ਆਹ ਦੇਖੋ ਇੱਕ ਪ੍ਰਿੰਟ ਹੋਰ, ਇਹ ਵੀ ਬੜਾ ਟ੍ਰੈਂਡਿੰਗ ਜਿਹਾ ਚੱਲਿਆ ਤੀ ਇਹ ਪ੍ਰਿੰਟਾਂ ਦਾ ਵੀ। ਤੇ ਆਹ ਵੀ ਦਿਖਾਇਓ ਜੀ।
ਆਹ ਦੇਖੋ ਮੂਹਰੇ ਨਾਈਕੀ ਦਾ ਨਿਸ਼ਾਨ ਤੇ ਬੈਕ ਤੇ ਵੀ ਇਹਦੇ ਪ੍ਰਿੰਟ ਆ ਜੀ। ਦੇਖੋ, ਇਹ ਬੜੇ ਟ੍ਰੈਂਡਿੰਗ ਜਿਹੇ ਆਰਟੀਕਲ ਨੇ। ਤੇ ਹੋਰ ਦਿਖਾਉਂਦੇ ਆ ਹੁਣ ਤੁਹਾਨੂੰ ਅੱਗੇ। ਆਹ ਦੇਖੋ ਜੀ, ਬਲੈਕ ਪਾਉਣ ਦੇ ਬੜੇ ਸ਼ੌਕੀਨ ਹੁੰਦੇ ਨੇ ਕਈ। ਆਹ ਦੇਖੋ ਬਲੈਕ 'ਚ ਬਲੈਕ 'ਚ ਡਿਜ਼ਾਈਨ ਵੀ ਹੋਰ ਬਹੁਤ ਮਿਲ ਜਾਣਗੇ। ਤੇ ਉਹ ਵਾਈਟ ਪਾਉਣ ਦੇ ਬਹੁਤ ਸ਼ੌਕੀਨ ਹੁੰਦੇ ਨੇ ਜੀ। ਵਾਈਟ 'ਚ ਦੇਖੋ, ਬਹੁਤ ਸੋਹਣਾ ਆਰਟੀਕਲ, ਬਲੈਕ ਵਾਈਟ, ਮਤਲਬ ਆਰਟੀਕਲ ਤਾਂ ਬਹੁਤ ਨੇ, ਵੀਡੀਓ ਬਹੁਤ ਲੰਬੀ ਹੋ ਜਾਣੀ ਹੈ ਜੇ ਸਾਰੇ ਦਿਖਾਉਣ ਲੱਗ ਗਏ। ਤੇ ਬਾਈ ਰੇਟ ਇਹਦਾ ਆਪਾਂ ਨੂੰ ਕੀ ਲੱਗ ਜੂ ਜੀ?
ਵੀਰੇ, ਬਾਜ਼ਾਰ 'ਚ ਤਾਂ ਮਿਲਦੀ ਆ ਜਿਵੇਂ ਸਾਢੇ ਤਿੰਨ ਸੌ ਦੀ।
ਠੀਕ ਆ ਜੀ।
ਆਪਾਂ ਢਾਈ ਸੌ ਰੁਪਏ ਦੀ ਜਿਹੜੀ ਮਰਜ਼ੀ ਲੈ ਜਾਓ।
ਅੱਛਾ, ਜਿਹੜੀਆਂ ਵੀ ਆ ਦਿਖਾਈਆਂ ਨੇ ਸਾਰੀਆਂ ਢਾਈ ਸੌ 'ਚ ਜਿਹੜੀ ਮਰਜ਼ੀ।
ਢਾਈ ਸੌ ਦੀ ਜਿਹੜੀ ਮਰਜ਼ੀ।
ਤੇ ਲਓ ਜੀ, ਬਾਜ਼ਾਰ 'ਚ ਇਹ ਸਾਢੇ ਤਿੰਨ ਸੌ ਤੱਕ ਵਿਕ ਰਹੀ ਆ ਇਹ ਕੁਆਲਿਟੀ, ਤੇ ਇੱਥੇ ਤੁਹਾਨੂੰ ਢਾਈ ਸੌ ਰੁਪਏ 'ਚ ਮਿਲ ਜਾਣੀ ਹੈ ਜੀ। ਬਾਈ ਆਨਲਾਈਨ ਆਰਡਰ ਉਡਰ ਜੇ ਕਿਸੇ ਨੇ ਕਰਨਾ ਹੋਵੇ ਭੇਜ ਦਾਂਗੇ?
ਹਾਂਜੀ ਹਾਂਜੀ।
ਤੇ ਆਨਲਾਈਨ ਵੀ ਬਾਈ ਜਿਹਨੇ ਆਰਡਰ ਕਰਨਾ ਉਹ ਕਰ ਸਕਦਾ ਤੇ ਕੁਰੀਅਰ ਰਾਹੀਂ ਤੁਹਾਡੇ ਕੋਲ ਭੇਜ ਦੇਣਾ। ਆਹ ਦੇਖੋ, ਆਹ ਸਾਰੇ ਜਿੰਨੇ ਵੀ ਆਰਟੀਕਲ ਲੱਗੇ ਹੋਏ ਨੇ, ਕੁਆਲਿਟੀ ਬਹੁਤ ਸੋਹਣੀ ਆ। ਇਹ ਸਿਰਫ ਢਾਈ ਸੌ 'ਚ ਤੁਹਾਨੂੰ ਮਿਲ ਜਾਣੀ ਆ। ਤੇ ਬਾਈ ਵੀ ਜਿਵੇਂ ਆਪਣੇ ਬਾਹਰ ਬੂਰ ਹੁੰਦੇ ਨੇ ਕਈ ਬਾਈ ਹਨਾ, ਤੇ ਉਹਨਾਂ ਨੇ ਕਈ ਵਾਰ ਹੁਣ ਗਰਮੀਆਂ 'ਚ ਸਿਆਲੂ ਕੱਪੜੇ ਮੰਗਾਉਣੇ ਹੁੰਦੇ ਨੇ, ਉਹ ਆਪਣੇ ਕੋਲ ਜੇ ਕਿਸੇ ਨੇ ਮੰਗਾਉਣੇ ਹੋਣ ਗਰਮੀਆਂ 'ਚ ਸਿਆਲੂ ਕੱਪੜੇ ਜ਼ਿਆਦਾਤਰ ਮਿਲਦੇ ਨਹੀਂ ਹੁੰਦੇ, ਮਿਲ ਜਾਣਗੇ ਆਪਣੇ ਕੋਲ?
ਹਾਂਜੀ। ਹਾਂਜੀ ਹਾਂਜੀ, ਮਿਲ ਜਾਣਗੇ, ਮਿਲ ਜਾਣ ਮਿਲ ਜਾਣਗੇ।
ਤੇ ਲਓ ਜੀ, ਜੇ ਗਰਮੀਆਂ 'ਚ ਸਿਆਲੂ ਕੱਪੜੇ ਮੰਗਾਉਣੇ ਨੇ ਉਹ ਵੀ ਮਿਲ ਜਾਣੇ ਨੇ। ਤੇ ਬਾਕੀ ਆਹ ਤੁਸੀਂ ਚੈੱਕ ਕਰ ਲਓ, ਕੁਆਲਿਟੀ ਤੁਸੀਂ ਕੈਮਰੇ 'ਚ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਆ। ਬਾਈ ਛੇਤੀ ਬੁਰ ਬਾਰ ਤਾਂ ਨਹੀਂ ਆਉਂਦਾ ਇਹਨਾਂ ਤੇ?
ਨਹੀਂ ਨਹੀਂ, ਬੋਰ ਨਹੀਂ ਆਉਂਦਾ ਵੀਰੇ।
ਬੁਰ ਛੇਤੀ ਆਉਂਦਾ ਨਹੀਂ ਜੀ, ਪ੍ਰਿੰਟ ਨਹੀਂ ਖਰਾਬ ਹੁੰਦਾ, ਬਹੁਤ ਸੋਹਣੀ ਕੁਆਲਿਟੀ ਆ। ਤੇ ਲਓ ਜੀ, ਇਹ ਤੁਹਾਨੂੰ ਆਪਾਂ ਦਿਖਾਈਆਂ ਨੇ ਗਰਮੀ ਵਾਲੀ ਆ ਟੀ-ਸ਼ਰਟ ਆ ਜੈਂਟਸ ਦੀ ਆ, ਤੇ ਕੁਆਲਿਟੀ ਬਹੁਤ ਸੋਹਣੀ ਆ ਜੀ, ਮਤਲਬ ਵਧੀਆ ਕੁਆਲਿਟੀ ਆ। ਤੇ ਬਾਈ ਕਹਿੰਦਾ ਬੁਰ ਆਉਂਦਾ ਨਹੀਂ। ਜਿਹਨੇ ਆਨਲਾਈਨ ਆਰਡਰ ਕਰਨਾ ਉਹ ਵੀ ਤੁਹਾਨੂੰ ਬਾਈ ਦਾ ਨੰਬਰ ਮੈਂ ਸਕਰੀਨ 'ਤੇ ਇੱਥੇ ਚਲਾ ਦੇਣਾ, ਤੇ ਉਹ ਤੋਂ ਤੁਸੀਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਦੁਕਾਨ ਦੀ ਲੋਕੇਸ਼ਨ ਵੀ ਤੁਸੀਂ ਮੰਗਾ ਸਕਦੇ ਹੋ WhatsApp 'ਤੇ। ਇਹ ਦੁਕਾਨ ਮਲੇਰਕੋਟਲਾ ਰੋਡ 'ਤੇ ਆਈ, ਜਦੋਂ ਖੰਨੇ ਨੂੰ ਜਾਂਦੇ ਆ ਮਲੇਰਕੋਟਲਾ ਰੋਡ 'ਤੇ ਪਿੰਡ ਇਕੋਲਾਹੇ 'ਚ ਆ। ਤੇ ਜਿਹਨੇ ਵੀ ਆਰਡਰ ਕਰਨਾ ਉਹ ਤੁਹਾਨੂੰ ਨੰਬਰ ਦਿੰਦੇ ਆ, ਉਹ 'ਤੇ ਜਾ ਕੇ ਆਰਡਰ ਕਰ ਸਕਦੇ ਹੋ। ਕੁਆਲਿਟੀ ਬਹੁਤ ਵਧੀਆ। ਤੇ ਹੋਰ ਵੀ ਅੱਗੇ ਤੁਹਾਨੂੰ ਲੋਅਰਾਂ ਵੀ ਲੈ ਕੇ ਆਵਾਂਗੇ ਗਰਮੀ ਦੀਆਂ। ਪਹਿਲਾਂ ਟੀ-ਸ਼ਰਟ ਵਾਲੀ ਵੀਡੀਓ ਤੁਸੀਂ ਸ਼ੇਅਰ ਕਰੋ ਜੀ ਤੇ ਕਰੋ ਆਰਡਰ। ਚਲੋ ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਵੀਡੀਓ 'ਚ।